ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਸਾਡੇ YouTube channel ਤੇ। ਅੱਜ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਆਂ ਪਪੂਲਰਾਂ ਦੀ ਖੇਤੀ ਵਿੱਚ ਵੀ ਕਿਹੜੀ ਆਪਾਂ ਕਣਕ ਦੀ ਵੈਰਾਈਟੀ ਬੀਜੀਏ, ਜਿਹੜੀ ਬੀਜਣੀ ਚਾਹੁੰਦੇ ਆ ਕਿਸਾਨ ਵੀਰ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਆਪਾਂ ਨੇ ਆਪਣੇ ਪਪੂਲਰਾਂ ਵਿੱਚ ਤਿੰਨ ਚਾਰ ਸਾਲ ਤੋਂ ਹੋ ਗਏ ਸਾਨੂੰ ਤਕਰੀਬਨ, ਅਸੀਂ ਬਈ P B W ਛੇ ਸੌ ਸਤੱਤਰ ਬੀਜ ਦੀ ਬਿਜਾਈ ਕਰਦੇ ਆ ਹਰੇਕ ਸਾਲ ਪਪੂਲਰਾਂ 'ਚ। ਇਹ ਵੈਰਾਈਟੀ ਸਾਨੂੰ ਝਾੜ ਬਹੁਤ ਵਧੀਆ ਦਿੰਦੀ ਆ। ਜੇ ਅਸੀਂ ਦੇਖਿਆ ਵੀ ਜੇ ਦੂਈ ਵੈਰਾਈਟੀਆਂ ਜਿਹੜੀਆਂ ਹੋਰ ਆ, ਜੇ ਉਹ ਬਾਰਾਂ ਤੋਂ ਪੰਦਰਾਂ ਦਿੰਦੀਆਂ, ਤਾਂ ਇਹ ਪੰਦਰਾਂ ਤੋਂ ਅਠਾਰਾਂ ਵੀਹ ਤੱਕ ਝਾੜ ਦੇ ਦਿੰਦੀ ਆ ਪਪੂਲਰਾਂ 'ਚ। ਬਾਕੀ ਪਪੂਲਰਾਂ ਦੀ ਹਾਈਟ ਪਰ ਹੁਣ ਜਿਹੜੇ ਪੰਜ ਸਾਲ ਦੇ ਬੂਟੇ ਆ, ਉਹ 'ਚ ਝਾੜ ਦਾ ਥੋੜਾ ਜਿਹਾ ਫਰਕ ਪੈ ਜਾਂਦਾ। ਜਿਹੜੇ ਤਿੰਨ ਜਿਹਦੇ ਆ, ਦੋ ਦੇ ਆ, ਚਾਰ ਦੇ ਆ, ਉਹਨਾਂ ਦਾ ਫੇਰ ਵੀ ਥੋੜਾ ਜਿਹਾ ਝਾੜ ਦੂਏ ਨਾਲੋਂ ਵੱਧ ਆ ਜਾਂਦਾ। ਬਾਕੀ ਇਹ ਵੈਰਾਈਟੀ ਅਸੀਂ ਕਿੱਲੇ ਦਾ ਪੰਜਾਹ ਕਿਲੋ ਬੀਜ ਪਾਈਦਾ, ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਕਿੱਲੇ ਦਾ ਬੀਜ ਪਾਉਣਾ ਅਸੀਂ ਛੇ ਸੌ ਸਤੱਤਰ ਦਾ, ਕਿਉਂਕਿ ਬੀਜ ਥੋੜਾ ਜਿਹਾ ਵੱਧੇ ਚਾਹੀਦਾ ਛਿੱਟੇ ਵਾਸਤੇ, ਜਰਮੀਨੇਸ਼ਨ ਨੂੰ ਕਈ ਵਾਰੀ ਫਰਕ ਆ ਜਾਂਦਾ, ਗਿੱਲ ਸੁੱਕ ਦਾ ਬੂਟਿਆਂ 'ਚ ਫਰਕ ਪੈ ਜਾਂਦਾ। ਇਹਦੇ ਕਰਕੇ ਅਸੀਂ ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਪਾ ਦਈਦਾ ਦੇਖ ਕੇ ਬੀਜ। ਹੁਣ ਇਹ ਬੂਟਿਆਂ ਵਿੱਚ ਅਸੀਂ ਪੰਤਾਲੀ ਕਿਲੋ ਦੇ ਹਿਸਾਬ ਦਾ ਬੀਜ ਪਾਇਆ ਵਾ ਆਪਣੇ ਜਿਹੜੇ ਲਾਏ ਵੇ। ਇਹ ਤਿੰਨ ਸਾਲ ਦੇ ਬੂਟੇ ਆ ਸਾਡੇ ਜਿਹੜੇ ਅਸੀਂ ਕਣਕ ਬੀਜੀ ਆ, ਛੇ ਸੌ ਸਤੱਤਰ ਬੀਜ, ਇੱਕ ਥੈਲਾ ਡੀਏਪੀ ਦਾ ਕਿੱਲੇ ਦਾ। ਉਸ ਤੋਂ ਬਾਅਦ ਬੀਜ ਪਾ ਕੇ ਦਵਾਈ ਦੂਈ ਲਾ ਕੇ ਐਨ ਚੰਗੀ ਤਰ੍ਹਾਂ ਛਿੱਟਾ ਦੇ ਦਿੱਤਾ। ਉਸ ਤੋਂ ਬਾਅਦ ਅਸੀਂ ਇਹਨੂੰ ਰੂਟਾਵੇਟਰ ਦਾ ਵਾਹਤਾ ਥੋੜਾ ਥੋੜਾ ਜਿਹਾ, ਇਹ ਨਹੀਂ ਹੈਗਾ ਵੀ ਬਹੁਤਾ ਲਾ ਕੇ, ਨਾਰਮਲ ਜਿਹਾ ਰੂਟਾਵੇਟਰ ਵਾਹ ਕੇ ਬਾਅਦ ਚ ਸੁਹਾਗਾ ਜ਼ਰੂਰ ਮਾਰੋ ਪਪੂਲਰਾਂ ਵਿੱਚ, ਕਿਉਂਕਿ ਸੁਹਾਗੇ ਗੱਲ ਆਏ ਆ ਵੀ ਗਿੱਲ ਚੜ੍ਹ ਆਉਂਦੀ ਆ ਜੇ ਖੇਤ ਵਧੀਆ ਬਣਿਆ ਵਾ। ਜਿਹੜੀ ਗਿੱਲ ਆ ਨਾ, ਫਿਰ ਉਹਦੇ ਗੱਲ ਸੁਹਾਗੇ ਨਾਲ ਗਿੱਲ ਨੂੰ ਬਹੁਤ ਫਰਕ ਪੈਂਦਾ। ਜਿਹੜਾ ਸੁਹਾਗਾ ਏ ਉਹ ਆਪਣੇ ਖੇਤ 'ਚ ਪ੍ਰੋਪਰ ਗਿੱਲ ਚੜਾ ਦਿੰਦਾ, ਜੇ ਮਾੜੀ ਮੋਟੀ ਸੁੱਕ ਵੀ ਆ। ਅੱਬਲ ਬੂਟਿਆਂ ਵਿੱਚ ਇੱਕ ਇਹ ਪੰਗਾ ਆਉਂਦਾ, ਇਹ ਹੋਰ ਕੋਈ ਪੰਗਾ ਨਹੀਂ ਸੁੱਕ ਦਾ, ਬੂਟਿਆਂ 'ਚ ਗਿੱਲ ਬਥੇਰੀ ਹੁੰਦੀ ਆ। ਬੂਟਿਆਂ 'ਚ ਦਿੱਕਤ ਇਹ ਆਉਣੀ ਆ, ਜਦ ਆਪਾਂ ਨੇ ਖੇਤ ਨੂੰ ਰੌਣੀ ਕਰਦੇ ਆ, ਹੁਣ ਜਿੱਕਣਾ ਅਸੀਂ ਉੱਪਰਲਾ ਵੀ ਰੌਣੀ ਕਰਿਆ ਵਾ, ਬੂਟਿਆਂ ਦੀ ਜੜਾਂ 'ਚ ਪੈਣਾ ਸੁੱਕ ਜਾਣਾ, ਗੱਭੇ ਬਥੇਰੀ ਗਿੱਲ ਰਹਿਣੀ ਆ ਸੈਂਟਰ ਵਿੱਚ, ਕਿਉਂਕਿ ਬੂਟੇ ਪਾਣੀ ਖਿੱਚਦੇ ਆ, ਇਹ ਜੜਾਂ 'ਚ ਛੇਤੀ ਸੁਕਾ ਦਿੰਦੇ ਆ, ਦੂਰ ਹੀ ਦੇ ਗੱਭੇ ਗੱਭੇ ਗਿੱਲ ਰਹਿੰਦੀ ਆ। ਇਹਦੇ ਕਰਕੇ ਇਹਨੂੰ ਜਦ ਆਪਾਂ ਖੇਤ ਤਿਆਰ ਕਰਕੇ ਕਣਕ ਕੁਣਕ ਬੀਜਤੀ, ਇਹਨੂੰ ਸੁਹਾਗਾ ਜ਼ਰੂਰ ਮਾਰੋ। ਸੁਹਾਗੇ ਗੱਲ ਆਏ ਆ ਵੀ ਪ੍ਰੋਪਰ ਗਿੱਲ ਰਹਿੰਦੀ ਆ। ਬਾਕੀ ਜਿਹੜਾ ਛੇ ਸੌ ਸਤੱਤਰ ਬੀਜ ਆ, ਇਹਨੂੰ ਸਾਨੂੰ ਕਈ ਸਾਲ ਹੋ ਗਏ ਬੀਜਦੇ ਨੂੰ, ਬਹੁਤ ਵਧੀਆ ਝਾੜ ਦਿੰਦਾ, ਬੂਟਿਆਂ ਵਿੱਚ ਵੀ ਠੀਕ ਰਹਿੰਦਾ। ਬਾਕੀ ਜਿਹੜਾ ਜੇ ਗੁੱਲੀ ਡੰਡਾ ਹੁੰਦਾ, ਤੁਹਾਨੂੰ ਦਿੱਕਤ ਆਉਂਦੀ ਹੈ ਵੀ ਤੁਹਾਡੇ ਪਿਛਲੇ ਸਾਲ ਪਪੂਲਰਾਂ 'ਚ ਹੋਇਆ ਤਾਂ, ਕਿਉਂਕਿ ਸਾਡੇ ਗੁੱਲੀ ਡੰਡਾ ਨਹੀਂ ਹੁੰਦਾ, ਅਸੀਂ ਪਹਿਲੇ ਦੋ ਸਾਲ ਗੰਨਾ ਰੱਖਦੇ ਆ, ਗੰਨਾ ਰੱਖਣ ਕਰਕੇ ਸਾਡੇ ਗੁੱਲੀ ਡੰਡੇ ਦੀ ਦਿੱਕਤ ਨਹੀਂ ਆਉਂਦੀ। ਜੇ ਤੁਹਾਡੇ ਗੁੱਲੀ ਡੰਡੇ ਦੀ ਦਿੱਕਤ ਆਉਂਦੀ ਆ ਤਾਂ ਵਕੀਰਾ ਸਪਰੇਅ ਜ਼ਰੂਰ ਕਰੋ ਤਾਂ ਕਿ ਗੁੱਲੀ ਡੰਡਾ ਨਾ ਜੰਮੇ। ਜੇ ਕੋਈ ਹੋਰ ਕਰਨੀ ਚਾਹੁੰਦੇ ਆ ਤੁਸੀਂ ਉਹ ਵੀ ਕਰ ਸਕਦੇ ਆ। ਮੋਮੋਜ਼ੀ ਹੋ ਗਈ, ਬਾਇਰ ਦੀ ਆਈ ਇੱਕ ਨਵੀਂ, ਉਹ ਵੀ ਕਰ ਸਕਦੇ ਆ। ਉਹ ਤੁਸੀਂ ਦੇਖਣਾ ਆਪਣੇ ਹਿਸਾਬ ਗੱਲ, ਪਰ ਸਪਰੇਅ ਜ਼ਰੂਰ ਕਰੋ ਤਾਂ ਕਿ ਗੁੱਲੀ ਡੰਡਾ ਕੰਟਰੋਲ 'ਚ ਰਹੇ। ਸਾਡੇ ਗੁੱਲੀ ਡੰਡਾ ਨਹੀਂ ਹੁੰਦਾ ਕਿਉਂਕਿ ਅਸੀਂ ਗੰਨੇ ਵਾਲੇ ਖੇਤ ਹੁੰਦੇ ਆ। ਬਾਕੀ ਤੁਸੀਂ ਵੀ ਦੱਸਿਓ ਕਿਸਾਨ ਵੀਰੋ ਵੀ ਪਪੂਲਰਾਂ ਵਾਲੇ ਵੀ ਅਸੀਂ ਇਹ ਵੈਰਾਈਟੀ ਬੀਜਦੇ ਆ, ਤੁਹਾਡੇ ਕਿੱਦਾਂ ਝਾੜ ਰਹਿੰਦਾ। ਸਾਢੇ ਛੇ ਸੌ ਸਤੱਤਰ ਦਾ ਆਏ ਵੀ ਪੰਦਰਾਂ ਤੋਂ ਲੈ ਕੇ ਵੀਹ ਕੁਇੰਟਲ ਤੱਕ ਝਾੜ ਆ ਜਾਂਦਾ ਪਪੂਲਰਾਂ 'ਚ। ਵਧੀਆ ਝਾੜ ਦਿੰਦੀ ਆ ਦੂਈਆਂ ਵੈਰਾਈਟੀਆਂ ਨਾਲੋਂ। ਬਾਕੀ ਜੀ ਤੂੜੀ ਵੀ ਵਧੀਆ ਬਣ ਜਾਂਦੀ ਆ, ਸੋਹਣੀ ਹੋ ਜਾਂਦੀ ਆ ਤੂੜੀ ਵੀ। ਕੱਦ ਕਾਠ ਦੇਖਣ ਨੂੰ ਵੀ ਵਧੀਆ ਗਰੋਥ ਕਰਦੀ ਆ ਬੂਟਿਆਂ ਵਿੱਚ, ਤਾਂ ਇਹਦੇ ਕਰਕੇ ਅਸੀਂ ਇਹਨੂੰ ਹਰੇਕ ਸਾਲ ਲਾਉਂਦੇ ਆ। ਚਲੋ ਬਾਕੀ ਤੁਸੀਂ ਦੱਸਿਓ ਕਿਸਾਨ ਵੀਰੋ ਕਿਹੜੀ ਵੈਰਾਈਟੀ ਲਾਉਂਦੇ ਆ ਕਮੈਂਟ ਕਰਕੇ, ਅਤੇ ਤੁਹਾਡੇ ਕੋਲ ਕਿੰਨਾ ਕੁ ਝਾੜ ਆਉਂਦਾ ਬੂਟਿਆਂ ਵਿੱਚ। ਚਲੋ ਸਤਿ ਸ੍ਰੀ ਅਕਾਲ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ।